ਮਸੀਂ ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ ਜਿਉਂਦੇ ਰਹੂ ਪੁੱਜ ਜੀ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਤੋਂ ਗੁਰੂ ਦੀ ਨਗਰੀ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਏ ਆ ਜੀ ਆਸ਼ੀਰਵਾਦ ਲੈਣ ਆਏ ਆ ਵਾਹਿਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ ਤੇ ਉਹੀ ਹੈ ਵੀ ਇਹ ਹਾਰਰ ਕਮੇਡੀ ਆ ਅਸੀਂ ਕਮੇਡੀ ਦਾ ਕਰਦੇ ਰਿਹਾ ਇਹ ਨਵਾਂ ਬੱਕਰਾ ਜਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ ਇਹ ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਆ ਵੀ ਜਿਹੜੀ ਦਰਸ਼ਕਾਂ ਦੀ ਉਮੀਦ ਹੈ ਸਾਡੇ ਤੋਂ ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ ਨਾਲ ਨਾਲ ਡਰਾਵਾਂਗੇ ਮੈਂ ਮਿਲ ਦੋ ਵਟ ਜੀ ਫਿਲਮ ਦੀ ਸ਼ੂਟਿੰਗ ਇਹਨੂੰ ਜੀ ਪੰਜਾਬ ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ ਪੰਜਾਬ ਦੇ ਵਿੱਚ ਹੋਈ ਹੈ ਬੜੀ ਵਧੀਆ ਉਹ ਹੀ ਪੰਜਾਬ ਚ ਭੂਤ ਹੈ ਭੂਤ ਸਾਰ ਪੰਜਾਬ ਚ ਹੀ ਹੈ ਸਭ ਤੋਂ ਜਾਨੇ ਭੂਤ ਜੀ ਉਹ ਭੂਤ ਅਸੀਂ ਕੱਢਾਂਗੇ ਵੀ ਚਲੋ ਇਹ ਬਹਿਮਾ ਪਰ ਮਾਲੀ ਗੱਲ ਹੈ ਜਿੱਦਾਂ ਵੀ ਹੈ ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ ਚ ਆਪਣੇ ਜ਼ਰੂਰ ਕਰਦੇ ਆ ਕਿਉਂਕਿ ਅਸੀਂ ਨਾਨਾ ਨਾਨੀ ਦਾਦਾ ਦਾਦੀ ਦਾ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਆ ਵੀ ਬਾਹੂ ਆ ਜੂਗਾ ਜਾਂ ਭੂਤ ਆ ਜੂਗਾ ਜਾਂ ਸਲੇਡ ਆ ਜੂਗਾ ਜਾਂ ਜਿੰਨ ਆ ਜੂਗਾ ਹਨਾ ਦੇਖਿਆ ਕਿਸੇ ਨਹੀਂ ਹੈਗਾ ਪਰ ਅਸੀਂ ਜਿਹੜੀਆਂ ਚੀਜ਼ਾਂ ਅਮੇਜੀਨੇਟ ਆਪਣੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾ ਹੋਏਗਾ ਜਿਉਂਦੇ ਰੋ ਪੂਜ ਜੀ ਤੁਹਾਨੂੰ ਵਧੀਆ ਲੱਗੂਗੀ ਸਰੋਤਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਚੜ੍ਹਦੀ ਕਲਾ ਜਰੂਰ ਆਪਣੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ ਔਰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮੰਨਣਾ ਆਇਓ ਚੜ੍ਹਦੀ ਕਲਾ ਸਰੋਤਾਂ ਨੂੰ ਲੈ ਕੇ ਤੁਸੀਂ ਅਸੀਂ ਵਾ ਨਾ ਵੀ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ ਉਹ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸਾ ਕਰਦੇ ਆ ਵੀ ਸਾਡੇ ਮੈਨੂੰ ਲੱਗਦਾ ਆ ਸਰਕਾਰ ਨੇ ਇਹ ਨਹੀਂ ਕੀਤਾ ਫਲਾਨੀ ਸਰਕਾਰ ਨੇ ਇਹ ਨਹੀਂ ਕੀਤਾ ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਆ ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ ਸਾਡੇ ਸਮਾਜ ਨੂੰ ਸੁਧਾਰ ਸਕਦਾ ਸਾਡੇ ਸਮਾਜ ਚ ਜਿਹੜੀਆਂ ਕ੍ਰੀਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ ਸਾਨੂੰ ਉਹ ਬੰਦਾ ਚੋਣ ਸਕਦਾ ਉਹ ਬੰਦਾ ਚੋਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਬੋਟ ਦੇ ਅਧਿਕਾਰ ਦਾ ਪਤਾ ਹੋਊਗਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਤੁਹਾਡੇ মিডিਆ ਥਰੂ ਮੈਨੂੰ ਸੁਣ ਰਹੇ ਨੇ ਉਨਾ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਬੋਟ ਦੇ ਅਧਿਕਾਰ ਨੂੰ ਪਛਾਣੋ ਅੱਬ ਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ ਜੇ ਪੰਜਾਬ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊ ਤੁਹਾਡੇ ਗਲੀ ਮਹੱਲੇ ਦਾ ਸੁਧਾਰ ਹੋਊਗਾ ਗਲੀ ਮਹੱਲੇ ਦਾ ਸੁਧਾਰ ਹੋਊ ਤੁਹਾਡੇ ਘਰ ਦਾ ਸੁਧਾਰ ਹੋਊਗਾ ਸੇ ਮੇਰੇ ਇਹ ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ ਕਿੰਨੀ ਵਧੀਆ ਗੱਲ ਹੈ ਜੀ ਬਹੁਤ ਵਧੀਆ ਗੱਲ ਹੈ ਜਿਹੜੇ ਤੁਹਾਡੇ ਤੁਹਾਡੇ ਸਯੋਗੀ ਇਹ ਕਲਾਕਾਰ ਸੀਗੇ ਜੀ ਉਹ ਵੀ ਜੀ ਸਟੋਰ ਤੋਂ ਖੜੇ ਤੁਸੀਂ ਤੁਸੀਂ ਕਰਮਜੀਤ ਮੋਲਸਾਹਬ ਦੀ ਗੱਲ ਕਰ ਰਹੇ ਹਾਂ ਜੀ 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 ਬੜੀ ਵਧੀਆ ਗੱਲ ਹੈ ਜੀ ਕੋਈ ਆਫਰ ਆਈ ਕਿ ਨਹੀਂ ਜੀ ਨਹੀਂ ਆਫਰ ਤਾਂ ਆਉਂਦੀ ਰਹਿੰਦੀਆਂ ਨੇ ਜੀ ਪਰ ਮੈਂ ਇਸ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ ਉਹ ਵੀ ਮੈਂ ਇੱਕੋ ਹੀ ਗੱਲ ਹੈ ਜੀ ਅਸੀਂ ਰੂਹਾਂ ਬੱਕਰੀਆਂ ਭਰਾ ਜੀ ਸਾਰੇ ਜਾਣੇ ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ ਜਿਵੇਂ ਮੰਚ 'ਚ ਮੇਰੇ ਖਾਤੇ 'ਚ ਆਉਂਦੇ ਰਹਿੰਦੇ ਤਾਂ ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ ਜਦੋਂ ਕੋਈ ਇਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ ਹਨਾ ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ ਪ੍ਰਚਾਰ ਚ ਜਾਓਗੇ ਜੀ ਹਾਂ ਜੀ ਪ੍ਰਚ ਰਾਦੀ ਪਿੱਛੇ 100% ਜਾਉਂਦਾ ਮਿਹਰਬਾਨ ਅ ਅੱਜ ਅਸੀਂ ਅਮਰਸਰ ਆਏ ਆ ਆਪਣੇ ਪ੍ਰੋਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਆ ਸ਼੍ਰੀ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਆਏ ਵਾਈਗੁਰੂ ਵਾਈਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ 12 April ਨੂੰ ਜਉਂਦਰੋਂ ਪੂਜੇ ਸਾਰਿਆਂ ਨੂੰ ਅਪੀਲ ਕਰਦੀ ਆ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ ਇੱਕ ਨਵਾਂ ਡਿਫਰੈਂਟ ਕਨਸੈਪਟ ਡਿਫਰੈਂਟ ਕਨਸੈਪਟ ਲੈ ਕੇ ਆਇਆ ਡਾਇਰੈਕਟਰ ਐ ਸੁਨੀਪ ਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ ਸੋ 12th ਆਫ ਅਪ੍ਰੈਲ ਇਨ 시ਨੇਮਾਸ ਜੋਂਦਰੋਪੂਜ ਇਸ 올 ਯੋਰਸ ਗਿਵ ਯੋਰ ਲਵ ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਸੁਨੀਪ ਸਰ ਨੇ ਫਿਲਮਾਇਆ ਹੈ ਮੈਂ ਬੀਨੂ ਜੀ ਦੇ ਆਪੋਜ਼ਿਟ ਆ ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਜੀ ਤੇ ਪਹਿਲੀ ਵਾਰੀ ਰੋਲ ਪਲੇ ਕਰ ਰਹੀ ਹਾਂ ਨਹੀਂ ਇਹ ਮੇਰੀ ਸੈਕਿੰਡ ਫਿਲਮ ਹੈ ਕਿ ਸਾਲ ਲੱਗ ਰਿਹਾ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਆਈ ਫੀਲ ਸੋ ਬlesed ਕਿ ਮੈਨੂੰ ਇਹ opportunity ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ experience ਲੋਕਾਂ ਨਾਲ ਕੰਮ ਕਰਨ ਦਾ ਮੈਨੂੰ ਇਹ ਚਾਂਸ ਮਿਲਿਆ ਸੋ ਆਈ ਫੀਲ ਰੀਲੀ ਬlesed